نا ماهر ڪيتو ٿي وڃي ٿو ميٽنگ ۾ ٽيڪنڪل ڊاڪٽر جو ٽيم ۾ حاضر ٿين ٿا

बड़ी पाओ बड़ी पाओ अपनी करू बड़ी और के değil कबैल वाला बना ले राउंड भी कबैल आगे बता सारी चीजें जो है

ਅੱਜ ਉਹਨਾਂ ਦੇ ਪਹੁੰਚੇ ਬ੍ਰਾਹਮਣ ਸਮਾਜ ਦੇ ਸਭ ਤੋਂ ਵੱਡੇ ਗੁਰੂ ਸ਼੍ਰੀ 파ਸ਼ੂਰਾਮ ਜੀ ਦੀ ਜਨਮ ਦਿਵਸ ਅੱਜ ਸਮਰਾਲਾ ਦੁਰਗਾ ਸ਼ਕਤੀ ਮੰਦਿਰ ਵਿਖੇ ਪਹੁੰਚ ਕੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਤਾ ਹੋਈ ਵੀ ਜਿਹੜਾ ਬ੍ਰਾਹਮਣ ਸਮਾਜ ਆ ਲੋਕਾਂ ਦੇ ਬਖਰੇਮਿਆਂ ਦੇ ਬਾਵਜੂਦ ਉਹਨਾਂ ਦੇ ਵਿੱਚ ਫੁੱਟ ਪਾਉਣ ਦੇ ਬਾਵਜੂਦ ਅੱਜ ਵੀ ਸਮਰਾਲਾ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਮੁੱਚਾ ਸਮਰਾਲਾ ਦੇ ਬ੍ਰਾਹਮਣ ਸਮਾਜ ਪਰਸ਼ੂਰਾਮ ਨੂੰ ਪਿਆਰ ਕਰਨ ਵਾਲੇ ਲੋਕ ਇਕੱਤਰ ਨੇ ਇਕੱਠੇ ਨੇ ਜਿਹੜੀ ਇਸ ਚੀਜ਼ ਦਾ ਅੱਜ ਇੱਥੇ ਇਕੱਠੇ ਹੋ ਕੇ ਪਿਛਲੇ ਸਾਲ ਵੀ ਅਸੀਂ ਇੱਥੇ ਪਰਸ਼ੂਰਾਮ ਜਨਮ ਦਿਤੀ ਤੇ ਆਏ ਸੀ ਐਤ ਕੀ ਵੀ ਆਏ ਆ ਪਿਛਲੇ ਸਾਲ ਨਾਲੋਂ ਐਤ ਕੀ ਉਤਸ਼ਾਹ ਨੌਜਵਾਨਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਆਉਣ ਵਾਲਾ ਸਮਾਂ ਹਿੰਦੂ ਸਮਾਜ ਲਈ ਇੱਕ ਚੰਗੀ ਸੇਧ ਦਾ ਕਾਰਨ ਹੈ ਅੱਜ ਕਿਉਂ ਪਹਿਲਗਾਮਾ ਦੇ ਵਿੱਚ ਹਿੰਦੂ ਨੌ ਨੂੰ ਉੱਚ-ਉੱਚ ਕੇ ਮਾਰਿਆ ਜਾਂਦਾ ਕਿਉਂ ਹਿੰਦੂ ਸਮਾਜ ਇੱਕ ਆਪਣੇ ਆਪ ਦੇ ਵਿੱਚ ਵਿਦਵਾਨ ਹੈ ਜਿਵੇਂ ਪਰਸ਼ੂਰਾਮ ਕੈਨਨੀ ਤੇ ਕਰਨੀ ਦੇ ਪ੍ਰਤੱਖ ਤਿਗੇ ਅੱਜ ਜੇ ਇੱਕ ਆਗਿਆਕਾਰ ਪੁੱਤਰ ਹੋਣ ਦਾ ਸਬੂਤ ਦਿੱਤਾ ਤਾਂ ਉਹ 파ਸ਼ੂਰਾਮ ਜੀ ਨੇ ਦਿੱਤਾ ਉਹਨਾਂ ਦੇ ਪਰਸ਼ੂਰਾਮ ਜੀ ਦੇ ਪੂਜਨੀਯ ਫਾਦਰ ਸਾਹਿਬ ਨੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਤੇ ਆਪਣੀ ਮਾਤਾ ਦਾ ਸਿਰ ਕਲਮ ਕਰ ਦੋ ਉਹਨਾਂ ਨੇ ਦੂਸਰਾ ਬੋਲ ਨਹੀਂ ਕਹਾਇਆ ਤੇ ਉਹਨਾਂ ਦਾ ਸਿਰ ਕਲਮ ਕਰਤਾ ਉਹਨਾਂ ਨੇ ਕਿਹਾ ਵੀ ਮੇਰੇ ਦੂਸਰੇ ਪੁੱਤਰਾਂ ਨੇ ਮੇਰੀ ਗੱਲ ਨਹੀਂ ਮੰਨੀ ਉਹਨਾਂ ਚਾਰਾਂ ਪੁੱਤਰਾਂ ਦਾ ਵੀ ਸਿਰ ਕਲਮ ਕਰ ਦੋ ਤੇ ਉਹਨਾਂ ਨੇ ਪਰਸ਼ੂਰਾਮ ਜੀ ਨੇ ਦੂਜੀ ਵਾਰ ਨਹੀਂ ਕਹਾਇਆ ਆਪਣੇ ਪਿਓ ਦੇ ਆਗਿਆਕਾਰੀ ਹੋਣ ਦਾ ਸਬੂਤ ਦਿੱਤਾ ਉਸ ਤੋਂ ਬਾਅਦ ਉਹਨਾਂ ਦੇ ਪਿਓ ਨੇ ਕਿਹਾ ਮੈਂ ਤੁਹਾਡੀ ਆਗਿਆਕਾਰੀ ਤੋਂ ਪ੍ਰਸਾਨਾ ਜੋ ਕੁਝ ਮੰਗੜਾ ਮੰਗ ਲੂ ਉਹ ਕਹਿੰਦੇ ਜੀ ਮੰਗਦਾ ਵੀ ਮੇਰੀ ਮਾਂ ਨੂੰ ਵੀ ਜੀਵਤ ਕਰ ਦਿਓ ਮੇਰੇ ਜਿਹੜੇ ਵੀ ਭਾਈ ਨੇ ਉਹਨਾਂ ਨੂੰ ਵੀ ਜੀਵਤ ਕਰ ਦਿਓ ਇਸ ਗੱਲ ਦਾ ਉਹਨਾਂ ਨੇ ਆਪਣਾ ਪਿਆਰ ਮਾਂ ਪ੍ਰਤੀ ਵੀ ਦਿਖਾਤਾ ਤੇ ਆਪਣਾ ਪਿਆਰ ਜਿਹੜਾ ਪਿਓ ਦੇ ਪ੍ਰਤੀ ਵੀ ਦਿਖਾਤਾ ਸੋ ਇਹੋ ਜਿਹੇ ਸਾਨੂੰ ਜਿਹੜੇ ਦੇਵਤੇ ਮਿਲੇ ਨੇ ਪਰਸ਼ੂਰਾਮ ਜੀ ਵਰਗੇ ਸਾਨੂੰ ਉਹਨਾਂ ਦੀ ਸੇਧ ਆ ਹਿੰਦੂ ਸਮਾਜ ਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਇੱਕਜੁੱਟ ਸਾਰਿਆਂ ਨੂੰ ਇਕੱਤਰ ਹੋ ਕੇ Hindu ਸਮਾਜ ਦੀ ਰੱਖਿਆ ਕਰਨੀ ਚਾਹੀਦੀ ਆ ਅੱਜ ਬਾਕੀ ਕ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ Hindu ਸੇਫ ਨਹੀਂ ਜਦੋਂ ਵੀ ਪੰਜਾਬ ਦੇ ਵਿੱਚ ਅਟੈਕ ਹੁੰਦਾ Hindu ਤੇ ਹੁੰਦਾ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਜਿਹੜਾ ਇਹ ਸਮੱਸਿਆ ਤੋਂ ਅਸੀਂ ਨਜਾਤ ਪਾ ਸਕਦੇ ਆ ਐਵੇਂ ਲੱਗ ਗਈ ਪਾਣੇ ਦੇ ਪਿੱਛੇ ਨਾ ਚੱਲਦੇ ਫਰੀ ਚੱਲੋ ਵੀ ਅਸੀਂ ਲੱਗ ਗੀਆਂ Hindu ਸਮਾਜ ਸਭ ਤੋਂ ਉੱਪਰ ਸਮਾਜ ਆ ਆਪਣੀ ਜਿਹੜੀ ਅਹਿਮੀਅਤ ਪਹਿਚਾਣੋ Hindu Ekta Zindabad ਤੇ Pashuram ji ki Jai Sanatan Dharma di Zindabad ਬਲ ਭਗਵਾਨ ਜੈ ਸ਼ਿਦਾਮ ਜੀ ਮੈਂ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਬ੍ਰਾਹਮਣ ਯੂਵਾ ਮੋਰਚਾ ਤੇ ਬ੍ਰਾਹਮਣ ਸਭਾ ਸਮਰਾਲਾ ਨੂੰ ਦਿੰਦਾ ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਇਥੇ ਸਮਰਾਲੇ ਚ ਇਹ ਬਹੁਤ ਛੋਟਾ ਪ੍ਰੋਗਰਾਮ ਹੁੰਦਾ ਸੀ ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਵੱਡਾ ਪ੍ਰੋਗਰਾਮ ਕੀਤਾ ਭਗਵਾਨ ਪਸ਼ੂਰਾਮ ਜੀ ਵਿਸ਼ਨੂ ਭਗਵਾਨ ਦੇ 6ਵੇਂ ਅਵਤਾਰ ਸੀਗੇ ਅੱਜ ਮੈਨੂੰ ਆਪਣੇ ਸਾਰੇ ਭਰਾਵਾਂ ਚ ਉਹੀ ਅਵਤਾਰ ਵਾਲਾ ਰੂਪ ਦੇਖਣ ਲੱਗ ਗਿਆ ਕਿ ਹੁਣ ਅਸੀਂ ਫੇਰ ਜਿਹੜੇ ਅਸੀਂ ਕਮਜ਼ੋਰ ਸੀਗੇ ਉਹ ਸਾਡਾ ਸਾਰਿਆਂ ਦਾ ਮਨੋਬਲ ਵਧਿਆ ਵਾ ਤੇ ਸਾਡੀ ਤਾਕਤ ਵਧੀ ਆ ਜਿਹੜੇ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ ਹੈ ਵਧਾਈ ਦੇ ਪਾਤਰ ਨੇ ਮੈਂ ਆਪਣੇ ਸ਼ਹਿਰ ਤੇ ਦੇਸ਼ ਵਾਸੀਆਂ ਨੂੰ ਭਗਵਾਨ ਪਸ਼ੂਰਾਮ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾ ਦਿਨਾ ਸਾਰਿਆਂ ਨੂੰ ਇਦਾਂ ਹੀ ਕਹਿਣਾ ਕਿ ਆਪਣੇ ਭਾਈਚਾਰੇ ਚ ਵੱਧ ਚੜ ਕੇ ਹਿੱਸਾ ਲੋ ਜਿਹੜੇ ਸਨਾਤਨ ਦੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਚ ਵੱਧ ਚੜ ਕੇ ਆਪਣੇ ਇੱਕ ਦੂਜੇ ਭਰਾਵਾਂ ਦਾ ਸਾਥ ਦੋ ਸਭ ਤੋਂ ਪਹਿਲਾਂ ਤਾਂ ਜੀ ਭਗਵਾਨ ਪਾਸ਼ੂਰਾਮ ਜੀ ਦੇ ਜਨਮ ਉਤਸਵ ਤੇ ਮੈਸਮੂਹ ਲਕਾਈ ਨੂੰ ਬਹੁਤ ਬਹੁਤ ਵਧਾਈਆਂ ਦਿਨਾ ਤੇ ਨਾਲ ਹੀ ਜਿਵੇਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਧੜੇਬੰਦੀਆਂ ਚੱਲਦੀਆਂ ਨੇ ਐਵੇਂ ਪਿਛਲੇ ਕੁਝ ਸਾਲਾਂ ਤੋਂ ਸਮਰਾਲੇ ਦੇ ਵਿੱਚ ਵੀ ਬ੍ਰਾਹਮਣ ਸਭਾ ਦੇ ਵਿੱਚ ਵੀ ਐਵੇਂ ਇਹਦੇ ਕੁਝ ਦੇਖਣ ਨੂੰ ਮਿਲਦਿਆਂ ਸੀ ਪਰ ਇਸ ਵਾਰ ਇਹ ਬਹੁਤ ਹੀ ਖੁਸ਼ਕਿਸਮਤੀ ਵਾਲਾ ਮੌਕਾ ਆ ਜਿਦੇ ਵਿੱਚ ਸਮੂਹ ਜਿਹੜਾ ਵੀ ਇਲਾਕੇ ਦਾ ਬ੍ਰਾਹਮਣ ਸਮਾਜ ਆ ਮੈਂ ਕਹੂੰਗਾ ਉਹ ਸਾਰੇ ਇਕੱਠੇ ਹੋ ਕੇ ਇਸ ਵਾਰ ਜੋ ਭਗਵਾਨ ਦਾ ਪਰਵ ਮਨਾ ਰਹੇ ਨੇ ਬਹੁਤ ਵਧੀਆ ਸੁਨੇਹਾ ਏ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਆਪ ਵੀ ਧੜੇਬੰਦੀਆਂ ਜਿਹੜੀ ਉਹ ਖਤਮ ਕਰੋ ਭਗਵਾਨ ਦਾ ਨਾਮ ਲਾਓ ਰਲ ਮਿਲ ਕੇ ਲਾਓ ਸਮਾਜ ਦੀ ਭਲਾਈ ਦੀ ਕਾਮਨਾ ਕਰੋ ਜੈ ਪਰਸ਼ੀ ਰਾਮ ਠੀਕ ਹੈ ਨਾ ਜੋਨੋ ਜੀ ਜੈ ਜੀ ਜੈ ਜੀ ਅੱਜ ਵਿਸ਼ਨੂੰ ਜੀ ਦੇ ਛਟੇ ਅਵਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਦਿਨ ਬੜੀ ਧੂਮ-ਧਾਮ ਨਾਲ ਦੁਰਗਾ ਮੰਦਰ ਸਮਰਾਲਾ ਵਿੱਚ ਮਨਾਈ ਗਈ ਹੈ ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਰਾਜਨੀਤਾ ਸ਼ਹਿਰ ਨਿਵਾਸੀ ਬ੍ਰਾਹਮਣ ਸਵਾਗਤ ਪਹੁੰਚਿਆ ਹੈ ਅਸੀਂ ਸਭ ਦਾ ਸਭ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਹਿੰਦੇ ਆ ਵੀ ਕਿਵੇਂ ਅੱਜ ਆਪਾਂ ਇਹ ਜਾ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਹਰੇਕ ਸਾਲ ਆ ਪੈਸੇ ਤਰਾਕੇ ਮਨਾਈਏ ਆਪਾਂ ਬ੍ਰਾਹਮਣ ਸਮਾਜ ਨੂੰ ਤੇ ਸਨਾਤਨ ਸਮਾਜ ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਕਰੀਏ ਜੋ ਚੱਲ ਰਹੀਆਂ ਅੱਜ ਕੱਲ੍ਹ ਹਨੇਰੀਆਂ ਵੀ ਉਹਨਾਂ ਤੋਂ ਬਚਿਆ ਜਾ ਸਕੇ। ਪਰ ਪਰਸ਼ੂਰਾਮ ਮਹਾਰਾਜ ਕੀ ਜੈ। ਭਗਵਾਨ ਪਰਸ਼ੂਰਾਮ ਜੀ ਦੀਆਂ ਜਨਮotsavੀਆਂ ਅੱਜ ਸਾਰੇ ਹੀ ਬ੍ਰਾਹਮਣ ਸਮਾਜ ਸਾਰੇ ਹੀ Hindu ਸਮਾਜ ਨੂੰ ਸਨਾਤਨੀਆਂ ਨੂੰ ਲੱਖ ਲੱਖ ਵਧਾਈਆਂ ਦੰਨੇ ਆ ਜੀ। ਭਗਵਾਨ ਪਰਸ਼ੂਰਾਮ ਜੀ ਦੇ ਜਨਮotsav ਦੇ ਉੱਪਰ ਬੋਲ ਪਰਸ਼ੂਰਾਮ ਭਗਵਾਨ ਕੀ ਜੈ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਸਾਨੂੰ ਅੱਜ ਨਸੀਬ ਹੋਇਆ ਪਰਸ਼ੂਰਾਮ ਜੀ ਭਗਵਾਨ ਨਾਰਾਇਣ ਦੇ ਛੇਵੇਂ અવਤਾਰ ਜਿਨ੍ਹਾਂ ਦਾ ਜਨਮ ਉਤਸਵ ਅੱਜ ਸ਼੍ਰੀ ਦੁਰਗਾ ਮੰਦਰ ਸੰਗਰਾੜਾ ਦੇ ਵਿੱਚ ਸਭ ਬ੍ਰਾਹਮਣ ਸਮਾਜ ਔਰ ਸਾਰੇ ਹੀ ਸਮਾਜ ਦੇ ਨਾਲ ਸੰਗਰਾੜਾ ਸ਼ਹਿਰ ਦੇ ਲੋਕਾਂ ਦੇ ਨਿਵਾਸੀਆਂ ਦੇ ਨਾਲ ਸਰਬਸਾਂਝਾ ਪ੍ਰੋਗਰਾਮ ਦੁਰਗਾ ਮੰਦਰ ਵਿੱਚ ਕਰਵਾਇਆ ਗਿਆ ਹੈ ਹੁਣੇ-ਹੁਣੇ ਅਵਨ ਹੋ ਕੇ ਹਟਿਆ ਹੈ ਜੀ ਔਰ ਬਹੁਤ ਹੀ ਵਧੀਆ ਵੱਧ ਕੱਠ ਦੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚੇ ਨੇ ਸਾਰੇ ਭਗਵਾਨ ਪਰਸ਼ੂਰਾਮ ਨੂੰ ਪ੍ਰਣਾਮ ਕਰਨ ਵਾਲੇ ਅੱਜ ਇੱਥੇ ਜਿਨ੍ਹਾਂ ਨੇ ਸਭ ਨੇ ਆਪਣੀ ਹਾਜ਼ਰੀ ਦਿਲਵਾਈ ਹੈ ਸਾਰਿਆਂ ਦਾ ਇੱਥੇ ਆਉਣ ਤੇ ਬ੍ਰਾਹਮਣ ਸਮਾਜ ਜੁਬਾ ਮੋਰਚਾ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ ਜੀਆਂ ਨੂੰ ਆਖਦੇ ਹਾਂ ਜਿਨ੍ਹਾਂ ਨੇ ਆਪਣੇ ਧਰਮੇ ਰਜ਼ਵੇਂ ਕੱਢ ਕੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਦੇ ਵਿੱਚ ਆਪਣੀ ਹਾਜ਼ਰੀ ਲਗਾਈ ਹੈ